ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਢੀਮਾਂ ਵਾਲੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਕਾਰੋਬਾਰ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਗੱਭਣ ਪੰਜਾਬ ਵਾਲੀ ਜਰਸੀ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ PB30 ਤੇ ਜਿਹੜੇ ਮੇਰੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ Sukhraj PB30, ਉਹ ਵੀ ਜਰੂਰ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਸਾਰੀ ਬਰੀਡ ਦੋਸਤੋ ਬਾਈ ਦੇ ਘਰ ਦੀ ਆਪ ਦੀ ਤਿਆਰ ਕੀਤੀ ਆ, ਚੰਗੇ ਸੈਕਸਡ ਸੀਮਨ ਤੇ ਵਧੀਆ ਸੀਮਨ ਲਾ ਕੇ ਸਾਰੀ ਬਰੀਡ ਤਿਆਰ ਕੀਤੀ ਆ। ਜਾਣਕਾਰੀ ਆਪਾਂ ਸਾਰੀ ਲਵਾਂਗੇ ਬਾਈ ਤੋਂ ਤੇ ਸਾਂਝੀ ਤੁਹਾਡੇ ਨਾਲ ਕਰਾਂਗੇ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਯਾਦਵਿੰਦਰ ਸਿੰਘ ਬਾਈ।
ਯਾਦਵਿੰਦਰ।
ਹਾਂਜੀ।
ਯਾਦਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
98723
98723 22069।
22069। ਹਾਂਜੀ।
ਠੀਕ ਹੈ ਜੀ। ਇਹ ਵੈੜ ਆਪਣੇ ਘਰ ਦੀ ਹੈ ਬਾਈ?
ਹਾਂਜੀ ਹਾਂਜੀ ਬਾਈ।
ਤੇ ਕਿਹੜੇ ਸੀਮਨ ਦੀ ਹੈ ਬਾਈ ਇਹ?
ਇਹ ਬਾਈ ਜੀ 50062 ਦੀ ਆ।
50062 ਦੀ ਆਪ ਆ।
ਹਾਂਜੀ।
ਤੇ ਅੱਗੇ ਗੱਭਣ ਕਿਹੜੇ ਸੀਮਨ ਤੋਂ ਆ ਬਾਈ ਇਹ?
ਇਹ ਵੀ 21035 ਲਵਾਇਆ ਸੀ ਇਹਦੇ।
21035।
ਹਾਂਜੀ।
ਲਓ ਵੀ ਸੱਜਣੋ, ਸਾਰਾ ਰਿਕਾਰਡ ਆ ਬਾਈ ਦਾ ਪ੍ਰੋਪਰ ਸਾਂਭ ਕੇ ਰੱਖਿਆ ਹੋਇਆ ਤੇ ਬਹੁਤ ਚੰਗੇ ਸੀਮਨ ਦੀ ਵੈੜ ਆ। ਤੇ ਪਹਿਲਾ ਸੂਆ ਇਹਨੇ ਸੂਣਾ ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਵੀ ਹਫਤਾ ਲੈ ਜੂਗੀ।
ਇੱਕ ਹਫਤਾ।
ਹਾਂਜੀ।
ਠੀਕ ਹੈ ਜੀ। ਤੇ ਉਹ ਇਹਦੀ ਮਾਂ ਹੈ ਜੀ ਪਰਲੇ ਪਾਸੇ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਆਓ ਮਾਂ ਇਹਦੀ ਪਰਲੇ ਪਾਸੇ ਜਰਸੀ ਖੜੀ ਹੈ, ਘਰ ਦੇ ਜਾਨਵਰ ਆ ਤੇ ਹਫਤਾ ਸੂਣ ਚ ਬਾਕੀ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਹੋ ਦੋਸਤੋ, ਮੱਥੇ ਦੇ ਵਿੱਚ ਵੈਲ ਪੈਂਦੀ ਹੈ, ਤੁਸੀਂ ਦੇਖ ਸਕਦੇ ਹੋ ਠੋਡੀ ਬਣੀ ਹੋਈ ਆ ਤੇ ਕੰਨ ਛੋਟਾ ਛੋਟਾ ਹੈ ਬੋਹੜ ਦੇ ਪੱਤਿਆਂ ਵਰਗਾ ਤੇ ਥਣ ਸੋਹਣਾ ਲੱਗਿਆ, ਬਾ ਕਮਾਲ ਆ ਥਣ। ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਗੁਲਾਬੀ ਰੰਗ ਦਾ ਕਰਮਾਂ ਵਾਲੀ ਨੇ ਹਵਾਨਾ ਤਿਆਰ ਕਰਨਾ ਤੇ ਹਜੇ ਹਫਤੇ ਦੀ 10 ਦਿਨਾਂ ਦੀ ਉਡੀਕ ਕਰਿਓ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਆ। ਪੰਜਾਬ ਦੀ ਜਰਸੀ ਦੋਸਤੋ ਇਹਨੂੰ ਕਹਿ ਸਕਦੇ ਆ ਆਪਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਹਵਾਨਾ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਹਵਾਨਾ, ਵਿੱਥ ਵੀ ਚੰਗੀ ਹੈ ਤੇ ਸਾਈਜ਼ ਵੀ ਦੋਸਤੋ ਚੰਗਾ। ਬਾਕੀ ਪਸਮਾ ਕਰਕੇ ਹੋਰ ਵੀ ਚੰਗਾ ਬਣ ਜਾਣਾ ਥਣ।
ਕੱਦ ਵੇਲ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਹੈ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਦੋਸਤੋ। ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆ ਜਾਣੀ ਆ। ਆਹ ਦੇਖ ਸਕਦੇ ਹੋ ਦੋਸਤੋ, ਘਰੇਲੂ ਬਰੀਡ ਆ ਬਾਈ ਦੀ। ਇੱਕ ਆਹ ਵੈੜ ਆ, ਇਸੇ ਦੀ ਭੈਣ ਆ ਇਹ, ਤੇ ਚੰਗੇ ਸੀਮਨ ਵਰਤਦੇ ਆ ਬਾਈ ਗਾਂ ਕਿ ਚੰਗੀ ਬਰੀਡ ਪੈਦਾ ਹੋ ਸਕੇ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਸਾਰੇ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਆ। ਥੋੜੀ ਮੱਛਰ ਦੀ ਅੱਜ ਖੋਲੀ ਨਹੀਂ ਕਦੇ ਜਲਦੀ ਕਰਕੇ, ਤੇ ਇਸ ਕਰਕੇ ਥੋੜਾ ਜਿਹਾ ਮਛਰੇਵਾਂ ਵਿਖਾਊਗੀ। ਲੈ ਚਲੋ ਜੀ, ਕੰਨ ਕੁੰਨ ਬਹੁਤ ਚੰਗਾ ਤੇ ਬਰੀਡ ਬਹੁਤ ਚੰਗੀ ਹੈ ਦੋਸਤੋ। ਮਾਂ ਵੀ ਚੰਗੀ ਹੈ ਇਹਦੀ ਤੇ ਆਪ ਵੀ ਚੰਗੇ ਸੀਮਨ ਦੀ ਹੈ ਤੇ ਅੱਗੇ ਸੀਮਨ ਵੀ ਚੰਗਾ ਲੱਗਿਆ। ਲਓ ਵੀ ਮਿੱਤਰੋ, ਜਿੰਨਾ ਕੁ ਤੁਰੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਮੱਛਰ ਦੀ ਆ ਥੋੜਾ ਜਿਹਾ। ਬਹੁਤ ਚੰਗੀ ਵੈੜ ਆ ਦੋਸਤੋ, ਮਾਂ ਵੀ ਚੰਗੀ ਹੈ ਇਹਦੀ, ਘਰ ਦੀ ਵੱਛੀ ਆ, ਘਰੇਲੂ ਜ਼ਿਮੀਂਦਾਰ ਪਰਿਵਾਰ ਆ ਜਿਹਦੇ ਕੋਲ ਇਹ ਵੈੜ ਆ। ਕੋਈ ਨਹੀਂ, ਕੋਈ ਨਹੀਂ, ਲੈ ਚੱਲ ਬਾਈ। ਹਜੇ 8-10 ਦਿਨ ਦੋਸਤੋ ਸੂਣ ਚ ਨੇ ਲੈ ਜਾਣੇ। ਸਿੱਧੀ ਤੋਰ ਬਾਈ ਪਰੇ ਨੂੰ। ਚੱਲ ਲੈ ਚੱਲ ਬਾਈ। ਬਹੁਤ ਸਾਫ ਸੁਥਰੀ ਤੇ ਪੱਧਰ ਵੈੜ ਆ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ ਢੀਮਾਂ ਵਾਲੀ, ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾਵਾਂਗੇ। ਬਾਹਰ ਹੀ ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਬਾਈ 1,20,000 ਰੁਪਇਆ।
1,20,000, ਮਾਣ ਤਾਨ ਹੋ ਜਾਊਗਾ ਬਾਈ ਜੀ?
ਥੋੜਾ ਬਹੁਤਾ ਕਰਾਂਗੇ ਬਾਈ।
ਲਓ ਵੀ ਮਿੱਤਰੋ, 1,20,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਵੈੜ ਕਿੱਦਾਂ ਦੀ ਲੱਗੀ, ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।